ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਗਿੱਦੜਬਾਹਾ ਤੋਂ ਉਮੀਦਵਾਰ ਹਰਦੀਪ ਸਿੰਘ ਡਿੰਪੀ ਦੇ ਛੋਟੇ ਭਰਾ ਸੰਦੀਪ ਸਿੰਘ ਸਨੀ ਢਿੱਲੋਂ ਵੱਲੋਂ ਫੇਸਬੁੱਕ ਤੇ ਲਾਈਵ ਹੋ ਕੇ ਗਿੱਦੜਬਾਹਾ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਬਹੁਤ ਹੀ ਭੱਦੀ ਸ਼ਬਦਾਵਲੀ ਬੋਲਣ ਤੇ ਹਲਕਾ ਗਿੱਦੜਬਾਹਾ ਦੇ ਪਾਰਟੀ ਵਰਕਰਾਂ ਤੇ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਵਿੱਚ ਰੋਸ ਦੇਖਣ ਨੂੰ ਮਿਲਿਆ। ਰਾਜਾ ਵੜਿੰਗ ਦੇ ਪਰਿਵਾਰ ਨੂੰ ਸਾਫ਼ ਸੁਥਰਾ ਤੇ ਵਧੀਆ ਸ਼ੈਲੀ ਵਾਲਾ ਪਰਿਵਾਰ ਦੱਸਿਆ। ਉਹਨਾਂ ਕਿਹਾ ਹੈ ਕਿ ਸਨੀ ਢਿੱਲੋਂ ਵੱਲੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਸੀ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਲਾਈਵ ਨਹੀਂ ਹੋਏ, ਅੱਜ ਇੱਕ ਇੰਟਰਨੈਟ ਖੱਚ ਦੀ ਵੀਡੀਓ ਆਈ ਹੈ ਜੀ, ਜੋ ਅੱਜ ਫੇਸਬੁੱਕ ਤੇ ਉਹਨੇ ਲਾਈਵ ਹੋ ਕੇ ਪਾਈ ਆ ਸਾਡੇ ਐਮਐਲਏ ਸਾਹਿਬ ਦੇ ਖਿਲਾਫ। ਜਿਹੜਾ ਦਾ ਐਮਐਲਏ ਸਾਹਿਬ ਨੇ ਕੀ ਕੀਤਾ, ਤੇਰਾ ਅਕਾਲੀ ਦਲ ਐਮਐਲਏ ਨੂੰ ਕਹਿ ਰਿਹਾ ਵੀ ਗਿੱਦੜ ਵਿੱਚ ਤੂੰ ਬਹੁਤ ਜ਼ਿਆਦਾ ਵਿਕਾਸ ਕੀਤਾ, ਬਹੁਤ ਜ਼ਿਆਦਾ ਕੰਮ ਕੀਤੇ ਅੱਜ ਤੱਕ ਗਿੱਦੜ ਵਿੱਚ ਕਿਸੇ ਨਹੀਂ ਕਹਿ ਰਿਹਾ, ਅਸੀਂ ਨਹੀਂ ਕਹਿ ਰਿਹਾ, ਤੇਰੇ ਅਕਾਲੀ ਦਲ ਦੇ ਬੰਦੇ ਕਹਿ ਰਹੇ ਆ। ਤੇਰਾ ਅੱਧਾ ਅਕਾਲੀ ਦਲ ਵੜਿੰਗ ਸਾਹਿਬ ਨਾਲ ਜੁੜ ਚੁੱਕਿਆ। ਇੰਟਰਨੈਸ਼ਨਲ ਖੱਚ ਸਾਹਿਬ, ਜਿਹੜਾ ਤੂੰ ਨਿੱਤ ਐਮਐਲਏ ਸਾਹਿਬ ਦੇ, ਅਸੀਂ ਤਾਂ ਤੈਨੂੰ ਬੰਦਾ ਹੀ ਨਹੀਂ ਵੇਖਦੇ ਜਿਹੜਾ ਕਿਸੇ ਦੇ ਮਾਂ ਪਿਓ ਦੇ ਖਿਲਾਫ ਬੋਲਦਾ। ਅਸੀਂ ਵੀ ਤੇਰੇ ਮਾਂ ਬਾਪ ਦੀ ਇੱਜ਼ਤ ਕਰਦੇ ਹਾਂ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ। ਪਰ ਬਾਈ ਜੀ, ਐਡੀ ਗੱਲ ਹੈ ਨਹੀਂ ਕੋਈ ਜਿੱਡੀ ਤੂੰ ਬਣਾਈ ਬੈਠਾ। ਐਡੀ ਗੱਲ ਹੈ, ਵੜਿੰਗ ਸਾਹਿਬ ਨਾਲ ਤਾਂ ਬਾਅਦ ਚ, ਪਹਿਲਾਂ ਪਹਿਲਾਂ ਸਾਨੂੰ ਵੇਖ ਲੈ ਤੂੰ ਕੀ ਕਰਨਾ। ਦਸ ਸਾਲ ਤੇਰੀ ਪਹਿਲਾਂ ਸਰਕਾਰ ਰਹਿ ਗਈ, ਐਮਐਲਏ ਸਾਹਿਬ ਉਦੋਂ ਗਿੱਦੜ ਵਿੱਚ ਹੀ ਰਹਿੰਦੇ ਸੀ। ਬਾਰਾਂ 'ਚ ਵੀ ਤੇਰੀ ਸਰਕਾਰ ਸੀ, ਉਦੋਂ ਵੀ ਐਮਐਲਏ ਬਣਿਆ, ਉਦੋਂ ਤੂੰ ਕੀ ਕਰ ਲਿਆ ਓਏ? ਇਹ ਬਾਈ ਜੀ, ਐਡੀ ਗੱਲ ਹੈ ਨਹੀਂ ਗੀ ਜਿੱਡੀ ਤੂੰ ਕਹਿਣਾ। ਪਹਿਲਾਂ ਸਾਡੇ ਨਾਲ ਨਿਬੜ, ਸਾਡੇ ਬੰਦਿਆਂ ਨਾਲ ਨਿਬੜ। ਐਮਐਲਏ ਸਾਹਿਬ ਨਾਲ ਤਾਂ ਤੈਨੂੰ ਬਹੁਤ ਭਾਰੀ ਪਊਗਾ ਮਿਲਣਾ। ਨਿੱਤ ਲੈ ਹੋ ਕੇ ਮੈਂ ਐਂ ਕਰਤਾ, ਐਂ ਕਰਤਾ। ਤੂੰ ਹਸਪਤਾਲ ਬੋਲੇ ਬਾਰੇ ਬੋਲਿਆ ਬਈ ਅਸੀਂ ਲੀਟਰ ਰੰਗ ਦਾ, ਲੀਟਰ ਰੰਗ ਦਾ ਨਹੀਂ, ਜਿਹੜਾ ਨਾਲ ਬਣੀ ਜਾਂਦਾ ਦੋ ਤਿੰਨ ਕਰੋੜ ਰੁਪਈਆ ਲੱਗ ਰਿਹਾ, ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਲਿਆ ਰਿਹਾ। ਜਦੋਂ ਸੋਡਾ ਰਾਜ ਸੀ ਤੇ ਕਬੂਤਰ ਬੋਲਦੇ ਸੀਗੇ ਹਸਪਤਾਲ 'ਚ, ਹੁਣ ਇੱਥੇ ਹਰੇਕ ਤਰ੍ਹਾਂ ਦਾ ਡਾਕਟਰ ਆ, ਫਿਰ ਕਚਹਿਰੀਆਂ ਕਿੱਥੋਂ ਆ ਗਈਆਂ? ਉਹ ਵੀ ਰਾਜਾ ਵੜਿੰਗ ਲੈ ਕੇ ਆਇਆ, ਉਹ ਵੀ ਵੜਿੰਗ ਦਾ ਦੀਂਦਾ ਸਾਰੇ ਲੋਕਾਂ ਨੂੰ ਪਤਾ। ਡਿਗਰੀ ਕਾਲਜ ਆ ਗਿਆ ਗਿੱਦੜ ਵਿੱਚ, ਉਹ ਕਿੱਥੋਂ ਆ ਗਿਆ? ਬਾਈ ਜੀ, ਐਡੀ ਗੱਲ ਹੈ ਨਹੀਂ ਕਿ ਜਿੱਡੀ ਤੂੰ ਆਣਾ। ਤੂੰ ਤਾਂ ਇੰਟਰਲੈਕ ਖੱਚਾ ਵਾਲੀਆਂ ਗੱਲਾਂ ਕਰਦਾ ਯਾਰ, ਕੋਈ ਗੱਲ ਹੈ ਇਹ? ਨਿੱਤ ਲੈਬ ਹੋ ਕੇ ਠੀਕ ਆ, ਤੂੰ ਜਦੋਂ ਮਰਜ਼ੀ ਵੇਖ ਲਈ ਯਾਰ ਜਿਹਦੇ ਨਾਲ ਵੇਖਣਾ। ਐਡੀ ਗੱਲ ਹੈ ਨਹੀਂ ਕਿ ਜਿੱਡੀ ਤੂੰ ਬਣਾਈ ਬੈਠਾ। ਇਹ ਸਾਰਾ ਕੁਝ ਲੋਕਾਂ ਨੂੰ ਦੀਂਦਾ, ਕੀ ਕੀਤਾ ਕੀ ਨਹੀਂ ਕੀਤਾ ਲੋਕਾਂ ਦਾ ਵਿਕਾਸ ਦੱਸ ਕੀ ਨਹੀਂ ਕਿੱਥੇ, ਪਿੰਡ ਪਿੰਡ ਜਾ ਕੇ ਵੇਖ ਲਾ। ਦਸ ਸਾਲ ਤੇਰੀ ਸਰਕਾਰ ਰਹੀ ਆ, ਤੂੰ ਕੀ ਕੀਤਾ? ਰਾਜਾ ਵੜਿੰਗ ਨੇ ਕੀਤਾ। ਰਾਜਾ ਵੜਿੰਗ ਨੂੰ ਤਾਂ ਬਾਅਦ ਚ ਵੇਖੀ, ਪਹਿਲਾਂ ਅਸੀਂ ਬੈਠੇ ਆ। ਜਿਹੜਾ ਕੁਛ ਹੁੰਦਾ ਤੂੰ ਕਰ ਲਈ, ਜਿਹੜਾ ਕੁਛ ਹੋਇਆ। ਐਡੀ ਗੱਲ ਹੈ ਨਹੀਂ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ। ਬਾਹਲੀ ਬਦਮਾਸ਼ੀ ਨਾ ਕਰ। ਕਿਤੇ ਕਿਤੇ ਕੋ ਲਾਈਵ ਹੋ ਕੇ ਉਹਨੂੰ ਮੈਂ ਵੜਿੰਗ ਸਾਹਿਬ ਨੂੰ ਕੁਛ ਕਹਿਣਾ, ਕਦੇ ਕੁਛ ਕਹਿਣਾ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ। ਲੱਤਾਂ ਤਾਂ ਕਰ ਦਿੰਦੇ ਅੱਜ ਕੱਲ੍ਹ ਜਿਵੇਂ ਤੂੰ ਬੋਲਦਾ। ਐਡੀ ਗੱਲ ਹੈ ਨਹੀਂ, ਜਦੋਂ ਤੂੰ ਲਾਈਵ ਹੋਏਗਾ ਅਸੀਂ ਹੋਇਆ ਕਰਾਂਗੇ, ਵੜਿੰਗ ਨੂੰ ਤਾਂ ਬਾਅਦ 'ਚ ਸਹੀ, ਉਹ ਤਾਂ ਜੋ ਬੋਲਣਗੇ ਬੋਲਣਗੇ, ਪਹਿਲਾਂ ਅਸੀਂ ਦੱਸਿਆ ਕਰਾਂਗੇ ਤੈਨੂੰ ਅਸੀਂ ਕੀ ਚੀਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਦੋਂ ਕੋਈ ਕੁੱਤਾ ਲੈਂਦਾ ਹੈ, ਘੋੜਾ ਲੈਂਦਾ, ਕੋਈ ਪਸ਼ੂ ਖਰੀਦਦਾ ਨਾ, ਉਦੋਂ ਨਸਲ ਵੇਖੀ ਜਾਂਦੀ ਹੈ। ਤੇ ਗਿੱਦੜਬਾਹਾ ਹਲਕੇ ਦੇ ਲੋਕ ਲੋਕਾਂ ਨੇ ਸਾਬਤ ਕਰਤਾ ਨਸਲ ਦਾ ਫਰਕ। ਉੱਨੀ ਸੌ ਪਚਵੰਜਾ ਛਪੰਜਾ ਦੀਆਂ ਗੱਲਾਂ, ਤੁਹਾਡਾ ਚੰਨੂ ਪਿੰਡ ਪੰਦਰਾਂ ਵੀਹ ਸਾਲ ਪਹਿਲਾਂ ਆਪਦੇ ਪਿਛੋਕੜ ਤੇ ਨਿਗਾਹ ਮਾਰੋ, ਜਦੋਂ ਇੱਕ ਬੱਸ ਹੁੰਦੀ ਸੀ, ਜਦੋਂ ਠੱਕ ਠੱਕ ਹੋਈ ਜਾਂਦੀ ਰਹਿੰਦੀ ਸੀ, ਉੱਤੇ ਖੜ ਗਈ, ਖਰਾਬ ਹੋ ਗਈ, ਠੀਕ ਕਰ ਲਈ, ਤੋਰ ਲਈ। ਇਹ ਸਾਰਾ ਹੀ ਜਾਣਦੇ ਆ ਕਿੱਥੋਂ ਕੀ ਤੇ ਕਿਵੇਂ ਸਮਾਨ ਆਉਂਦਾ ਹੈ। ਸਰਦਾਰ ਸੰਪੂਰਨ ਸਿੰਘ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਹੈ ਨਾ, ਉਹ ਖੋਖਰ ਪਿੰਡ ਵਿਆਹਿਆ, ਜੱਦੀ ਸਰਦਾਰ ਹੈ। ਮੈਂ ਮਿਲਿਆ ਤਾਂ ਤੁਹਾਡੇ ਦਾਦੇ ਪੜਦਾਦਿਆਂ ਨੂੰ ਵੀ ਨਹੀਂ ਤੇ ਵੜਿੰਗ ਦੇ ਦਾਦੇ ਪੜਦਾਦਿਆਂ ਨੂੰ ਵੀ ਨਹੀਂ, ਪਰ ਲੋਕ ਦੱਸਦੇ ਐ, ਲੋਕ ਗੱਲਾਂ ਕਰਦੇ ਐ। ਉਹ ਦੋ ਵਾਰੀ ਦਾ ਐਮਐਲਏ ਜਿੱਤਿਆ ਤੇ ਤੁਸੀਂ ਪਿਛਲੀ ਵਾਰ ਤੁਸੀਂ ਕਹਿੰਦੇ ਹੋ ਸਰਕਾਰ ਆਈ ਤਾਂ ਉਹ ਕਰ ਦਿਆਂਗੇ। ਤੁਹਾਡੀ ਸਰਕਾਰ 'ਚ ਕਮੇਟੀ ਬਣਾਈ ਰਾਜੇ ਵੜਿੰਗ ਨੇ, ਪਰ ਤੁਸੀਂ ਪਿੱਛਾ ਤਕਾਇਆ। ਸਾਰੇ ਲੋਕ ਜਾਣਦੇ ਆ ਕਿੱਥੋਂ ਕਿਵੇਂ ਤੇ ਕੀ ਹੋਇਆ ਸੀ, ਜਾਣਦੇ ਆ ਨਾ? ਤੁਸੀਂ ਕਹਿੰਦੇ ਹੋ ਨਾ ਅਸੀਂ ਲਾਈਵ ਹੋਇਆ ਕਰਾਂਗੇ। ਇੰਟਰਨੈਸ਼ਨਲ ਖੱਚ ਸਾਹਿਬ, ਤੂੰ ਲਾਈਵ ਹੋਇਆ ਕਰ। ਜਦੋਂ ਇੱਕ ਵਾਰੀ ਤੂੰ ਲਾਈਵ ਹੋਣਾ ਹੈ, ਰਾਜਾ ਵੜਿੰਗ ਪੱਚੀ ਸੌ ਵੋਟ ਵੱਧ ਜਾਂਦਾ ਹੈ। ਅਸੀਂ ਤਾਂ ਚਾਹੁੰਦੇ ਆ ਤੂੰ ਲਾਈਵ ਹੋ। ਤੂੰ ਦਿਨ ਸੰਨ ਚ ਨਹੀਂ ਪਾਉਣੇ, ਰੋਜ਼ ਹੋ, ਰੋਜ਼ ਹੋ। ਜਿੰਨਾ ਤੂੰ ਲਾਈਵ ਹੋਵੇਗਾ ਓਨਾ ਰਾਜਾ ਵੜਿੰਗ ਪਲੱਸ ਹੋਊਗਾ, ਇਹ ਗੱਲ ਯਾਦ ਰੱਖੀ। ਤੇ ਜਦੋਂ ਤੂੰ ਲਾਈਵ ਹੋਵੇਗਾ, ਅਸੀਂ ਤੁਹਾਡੇ ਵਰਗੀ ਭਾਸ਼ਾ ਤਾਂ ਨਹੀਂ, ਸ਼ਬਦਾਵਲੀ ਤਾਂ ਨਹੀਂ ਵਰਤ ਸਕਦੇ, ਪਰ ਜਦੋਂ ਤੂੰ ਲਾਈਵ ਹੋਵੇਗਾ ਉਦੋਂ ਅਸੀਂ ਵੀ ਲਾਈਵ ਹੋਇਆ ਕਰਾਂਗੇ ਸਿੱਧੇ। ਦੇਖੀ ਜਾਊ ਜੋ ਹੋਊਗੀ, ਚੱਲਾਂਗੇ ਫਿਰ। ਰਾਜੇ ਵੜਿੰਗ ਦਾ ਲੈਵਲ ਚੈੱਕ ਕਰੋ। ਤੁਸੀਂ ਕਹਿੰਦੇ ਹੋ ਆ ਜਿਹੜਾ ਹਸਪਤਾਲ 'ਚ ਉਹ ਕਰਤਾ, ਉਹ ਕਰਤਾ, ਉੱਥੇ ਰੰਗ ਫੇਰਤਾ, ਤੇ ਜਿਹੜੀ ਇਮਾਰਤ ਬਣੀ ਜਾਂਦੀ ਹੈ ਕਰੋੜਾਂ ਰੁਪਈਆ ਲੱਗੀ ਜਾਂਦਾ, ਜਿਹੜੀ ਗ੍ਰਾਂਟ ਲੱਗੀ ਜਾਂਦੀ ਹੈ, ਜਿਹੜੀਆਂ ਕਚਹਿਰੀਆਂ ਨਵੀਆਂ ਬਣੀ ਜਾਂਦੀਆਂ ਉਹ ਨਹੀਂ ਦਿਸਦੀਆਂ। ਜਿਹੜਾ ਗਿੱਦੜਬਾਹੇ ਸ਼ਹਿਰ ਦਾ ਨਕਸ਼ਾ ਬਦਲਿਆ ਉਹ ਨਹੀਂ ਦਿਸਦਾ। ਕੀਤਾ ਕੀ ਹੈ ਤੁਸੀਂ ਦੱਸੋ? ਐਵੇਂ ਫੋਕੀਆਂ ਧਮਕੀਆਂ ਨਾਲ ਕੁਛ ਨਹੀਂ ਬਣਦਾ, ਰਾਜਨੀਤੀ ਕਰੋ ਸਿੱਧੀ। ਤੁਹਾਡੇ ਵਰਗੀ ਸ਼ਬਦਾਵਲੀ ਅਸੀਂ ਨਹੀਂ ਵਰਤ ਸਕਦੇ, ਸਾਡਾ ਲੀਡਰ ਨਹੀਂ ਵਰਤ ਸਕਦਾ, ਪਰ ਜਦੋਂ ਤੁਸੀਂ ਲਾਈਵ ਹੋਏ ਉਦੋਂ ਅਸੀਂ ਵੀ ਲਾਈਵ ਹੋਵਾਂਗੇ, ਗੱਲ ਯਾਦ ਰੱਖਿਓ। ਸੋ ਸਾਰਿਆਂ ਦਾ ਧੰਨਵਾਦ, ਵੀਡੀਓ ਵੇਖਣ ਲਈ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਹੋ? ਅੱਜ ਗੱਲ ਕਰਦੇ ਹਾਂ ਯਾਰ, ਇੱਕ ਅੰਤਰਰਾਸ਼ਟਰੀ ਖੱਚ ਹੈ ਯਾਰ, ਤੇ ਉਹਨੇ ਇੱਕ ਲਾਈਵ ਪਾਇਆ ਤੇ ਮੈਂ ਲਾਈਵ ਦੇਖ ਰਿਹਾ ਸੀ, ਦੇਖਿਆ ਕੁਛ ਟਾਈਮ ਪਹਿਲਾਂ ਦੇਖ ਲਿਆ ਸੀ ਵੈਸੇ ਤਾਂ, ਤੇ ਫਿਰ ਮੈਂ ਉਹਦੇ ਲਾਈਵ ਦਾ ਵੈਰੀਫਾਈ ਕਰਨਾ ਸੀ, ਉਹਨੂੰ ਵੈਰੀਫਾਈ ਕੀਤਾ। ਵੈਰੀਫਾਈ ਕਰਨ ਤੋਂ ਬਾਅਦ ਫਿਰ ਲਾਈਵ ਹੋਇਆ ਯਾਰ। ਮਨ ਨੂੰ ਬੜਾ ਦੁੱਖ ਹੋਇਆ ਕਿ ਕਿੱਦਾਂ ਦੇ ਲੋਕ ਆ ਯਾਰ ਜਿਹੜੇ ਇੰਨੀ ਘਟੀਆ ਸ਼ਬਦਾਵਲੀ ਕਿਸੇ ਪ੍ਰਤੀ ਵਰਤਦੇ ਹੈ, ਨਹੀਂ ਵਰਤਣੀ ਚਾਹੀਦੀ। ਪਰ ਜਦੋਂ ਬੰਦਾ, ਚਲੋ ਜਦੋਂ ਆਪਾਂ ਅੰਤਰਰਾਸ਼ਟਰੀ ਖੱਚ ਹੀ ਕਹਿ ਤਾ, ਫਿਰ ਤਾਂ ਮਗਰ ਮੇਰੇ ਹਿਸਾਬ ਨਾਲ ਕੁਛ ਰਹਿ ਹੀ ਨਹੀਂ ਗਿਆ ਨਾ। ਅੰਤਰਰਾਸ਼ਟਰੀ ਖੱਚ ਉਹਨੂੰ ਕਹਿੰਦਾ ਜਿਹੜਾ ਬਹੁਤ ਵੱਡਾ ਖੱਚ ਹੋਵੇ। ਅਤੇ ਮੈਂ ਵੀ ਸਮਝਦਾ ਵੀ ਅਸੀਂ ਵੀ ਤਾਂ ਐਵੇਂ ਜ਼ਬਾਨ ਹੀ ਗੰਦੀ ਕਰ ਰਹੇ ਹਾਂ ਕੁਝ ਬੰਦਿਆਂ ਦੇ ਖਿਲਾਫ ਬੋਲ ਕੇ, ਅਤੇ ਨਹੀਂ ਬੋਲਣਾ ਚਾਹੀਦਾ। ਪਰ ਮਸਲਾ ਇਹ ਹੈ ਵੀ ਬੋਲਣਾ ਤਾਂ ਪਿਆ ਕਿਉਂਕਿ ਜੋ ਉਹਨੇ ਗੱਲਾਂ ਕਹੀਆਂ ਉਹਨਾਂ 'ਚ ਕੋਈ ਸੱਚਾਈ ਨਹੀਂ ਹੈ। ਸੋ ਉਸ ਖੱਚ ਬਾਰੇ ਗੱਲ ਕਰਦੇ ਹਾਂ ਯਾਰ ਵੀ ਅੱਜ ਉਹਨੇ ਇੱਕ ਲਾਈਵ ਪਾਇਆ ਅਤੇ ਗੱਲਾਂ ਕੀਤੀਆਂ ਉਹਨੇ ਸਰਦਾਰ ਸੰਪੂਰਨ ਸਿੰਘ ਜੀ ਬਾਰੇ, ਬਜ਼ੁਰਗ ਬਾਰੇ, ਜੋ ਕਿ ਸਾਡੇ ਐਮ ਐਲ ਏ ਰਾਜਾ ਵੜਿੰਗ ਜੀ ਦੇ ਦਾਦਾ ਜੀ ਸੀ। ਅਤੇ ਮੈਂ ਲਾਈਵ ਪਾਉਣ ਤੋਂ ਪਹਿਲਾਂ ਵੜਿੰਗਾ ਪਿੰਡ 'ਚੋਂ ਵੈਰੀਫਾਈ ਕੀਤਾ, ਗੁਆਂਢ ਪਿੰਡ ਆ, ਕੋਈ ਰਿਸ਼ਤੇਦਾਰੀਆਂ ਵੀ ਹੈ, ਲਿਹਾਜ਼ਾਂ ਵੀ ਹੈ, ਕੋਈ ਇੱਕ ਦੋ ਬੰਦਿਆਂ ਤੋਂ ਨਹੀਂ, ਦਸ ਪੰਦਰਾਂ ਬੰਦਿਆਂ ਤੋਂ ਪਹਿਲਾਂ ਮੈਂ ਸਰਦਾਰ ਸੰਪੂਰਨ ਸਿੰਘ ਜੀ ਬਾਰੇ ਪਤਾ ਕੀਤਾ ਵੀ ਉਹ ਕਿੱਦਾਂ ਦੇ ਇਨਸਾਨ ਸੀ, ਕੀ ਸੀ ਸਿਸਟਮ ਸੀ ਉਹਨਾਂ ਦਾ, ਕਿਵੇਂ ਰਾਜਨੀਤੀ ਕੀਤੀ, ਕੀ ਸੀਗਾ। ਸੋ ਉਹਨਾਂ ਬਾਰੇ ਪਤਾ ਲੱਗਿਆ ਕਿ ਸਰਦਾਰ ਸੰਪੂਰਨ ਸਿੰਘ ਜੀ ਨੇ ਜਿਹੜੀ ਚੋਣ ਜਿੱਤੀ ਸੀ ਉਹ ਸਰਦਾਰ ਹਰਚਰਨ ਸਿੰਘ ਜੀ ਬਰਾੜ ਤੋਂ ਜਿੱਤੀ ਸੀ। ਹੁਣ ਹਰਚਰਨ ਸਿੰਘ ਬਰਾੜ ਜਿਹੜੇ ਮੁੱਖ ਮੰਤਰੀ ਰਹੇ ਆ, ਉਹਨਾਂ ਦੇ ਪਰਿਵਾਰ ਬਾਰੇ ਹਰ ਬੰਦੇ ਨੂੰ ਪਤਾ ਵੀ ਕਿੱਦਾਂ ਦੇ ਆ। ਉਹਨਾਂ ਦੇ ਖਿਲਾਫ ਉਹ ਬੰਦੇ ਚੋਣ ਲੜੇ ਸੀ ਅਤੇ ਜਿੱਤੇ ਸੀ। ਉਸ ਟਾਈਮ ਹਰਚਰਨ ਸਿੰਘ ਬਰਾੜ ਜੀ ਪ੍ਰਤਾਪ ਸਿੰਘ ਕੈਰੋਂ ਦੇ ਕੈਰੋਂ ਪਰਿਵਾਰ ਦੇ ਰਿਸ਼ਤੇਦਾਰ ਸੀ, ਨੇੜੇ ਦੇ ਰਿਸ਼ਤੇਦਾਰ ਬਣੇ ਸੀ, ਅਤੇ ਕੈਰੋਂ ਪਰਿਵਾਰ ਉਸ ਟਾਈਮ ਪੰਜਾਬ ਦੇ ਵਿੱਚ ਮੁੱਖ ਮੰਤਰੀ ਸੀ। ਮੁੱਖ ਮੰਤਰੀ ਦੇ ਰਿਸ਼ਤੇਦਾਰ ਨੂੰ ਹਰਾਇਆ ਸੀ ਸਰਦਾਰ ਸੰਪੂਰਨ ਸਿੰਘ ਨੇ। ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮਾਸਟਰ ਤਾਰਾ ਸਿੰਘ ਜੀ ਅਤੇ ਉਸ ਟਾਈਮ ਸਰਦਾਰ ਸੰਪੂਰਨ ਸਿੰਘ ਜੀ ਕੋਲੇ ਉਹਨਾਂ ਦੇ ਦਰਵਾਜ਼ੇ 'ਚ ਆ ਕੇ ਬੈਠਿਆ ਕਰਦੇ ਸੀ। ਅਤੇ ਜਿਹੜੀਆਂ ਅੱਜ ਅੰਤਰਰਾਸ਼ਟਰੀ ਖੱਚ ਸਾਹਿਬ ਗੱਲਾਂ ਕਰਦੇ ਆ ਵੀ ਉਹਦੇ ਕੋਲ ਤਾਂ ਪਿਸਤੌਲ ਸੀ, ਉਹ ਵੀ ਪਤਾ ਕੀਤਾ ਵੀ ਕਹਿੰਦੇ ਉਸ ਟਾਈਮ ਉਹਨਾਂ ਕੋਲ ਕੋਈ ਪਿਸਤੌਲ ਨਹੀਂ ਸੀ, ਸ਼ਾਂਤਮਈ ਮਾਹੌਲ ਸੀ ਪੰਜਾਬ ਦੇ ਵਿੱਚ, ਕੋਈ ਇੱਦਾਂ ਦੀ ਗੱਲ ਨਹੀਂ ਸੀ। ਇਹ ਸਾਰਾ ਕੁਛ ਪਤਾ ਕੀਤਾ ਸੀ ਅਤੇ ਇਹ ਅੱਜ ਗੱਲਾਂ ਕਰਦੇ ਆ ਵੀ ਇਹ ਤਾਂ ਪਹਿਲੀ ਗੱਲ ਉੱਨੀ ਸੌ ਪਚਵੰਜਾ ਜੰਮੇ ਹੀ ਨਹੀਂ ਸੀ। ਅਤੇ ਦੂਸਰੀ ਗੱਲ ਇਹ ਹੈ ਵੀਰੋ ਵੀ ਕਹਿਣਾ ਬਹੁਤ ਸੌਖਾ ਹੁੰਦਾ ਜੇ ਤੁਸੀਂ ਰਾਜਨੀਤੀ ਦੇ ਵਿੱਚ ਫੇਲ ਹੋ ਤਾਂ ਉਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ, ਤੁਹਾਨੂੰ ਲੋਕਾਂ ਨੇ ਹਰਾਇਆ। ਤੇ ਹਾਰਨ ਤੋਂ ਬਾਅਦ ਇਹ ਨਹੀਂ ਹੁੰਦਾ, ਦੁਸ਼ਮਣ ਹਰੇਕ ਦੇ ਹੁੰਦੇ ਆ, ਆਪਾਂ ਸਿਆਸਤ ਦੇ ਦੁਸ਼ਮਣ ਕਿਸੇ ਦੇ ਵੈਸੇ ਹੁੰਦੇ ਆ। ਉਹਦੇ 'ਚ ਇਹ ਨਹੀਂ ਚਾਹੀਦਾ ਆਪਾਂ ਨੂੰ ਵੀ ਆਪਾਂ ਕਿਸੇ ਦੇ ਪਰਿਵਾਰ ਜਾਂ ਫੈਮਿਲੀ ਪ੍ਰਤੀ ਐਡਾ ਨਿੱਜੀ ਅਟੈਕ ਕਰੀਏ ਵੀ ਉਹਨਾਂ ਦੇ ਪਾਸਟ ਬਾਰੇ ਗਲਤ ਬੋਲੀਏ। ਗਲਤ ਵੀ ਉਹ ਗੱਲਾਂ ਜਿਹੜੀਆਂ ਕਦੇ ਹੋ ਨਹੀਂ ਸਕਦੀਆਂ, ਨਾ ਹੋਈਆਂ ਹੁਣ, ਉਹਨਾਂ ਬਾਰੇ ਬੋਲੀਏ।
SMZ ਪੰਜਾਬ ਦੇ ਲਈ ਸ੍ਰੀ Muktsar ਸਾਹਿਬ ਤੋਂ ਅਨਮੋਲ ਸਿੰਘ ਵੜਿੰਗ ਦੀ report.
For latest updates, like and follow our Facebook page S M Z News and don't forget to subscribe our YouTube channel and press the bell icon.